Gurnam Bhullar ਦੇ ਫੈਨਸ ਲਈ ਹੈ Bad News, ਕਿਉਂਕਿ ਉਹਨਾਂ ਦੀ ਫਿਲਮ Rose Rosy te Gulab India ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ ਹੈ। ਦਰਅਸਲ Rose Rosy te Gulab ਨੇ ਇਸੇ ਫਰਾਈਡੇ ਰਿਲੀਜ਼ ਹੋਣਾ ਸੀ, ਲੇਕਿਨ ਹੁਣ ਉਸ ਫਿਲਮ ਨੂੰ ਇੰਡੀਆ ਦੇ ਵਿੱਚ ਫਿਲਹਾਲ ਲਈ ਰਿਲੀਜ਼ ਨਹੀਂ ਕੀਤਾ ਜਾਏਗਾ। ਰੀਜ਼ਨ ਨੇ ਇਲੈਕਸ਼ਨ। ਦਰਅਸਲ ਉਸ ਫਿਲਮ ਦੇ ਵਿੱਚ ਕਰਮਜੀਤ ਅਨਮੋਲ ਜੀ ਦਾ ਵੀ ਖਾਸ ਕਿਰਦਾਰ ਹੈ ਤੇ ਉਹ ਫਰੀਦਕੋਟ ਤੋਂ ਇਲੈਕਸ਼ਨ ਲੜ ਰਹੇ ਨੇ ਤੇ ਜਿਸ ਦੌਰਾਨ ਫਿਲਮ ਨੇ ਰਿਲੀਜ਼ ਹੋਣਾ ਹੈ, ਉਸ ਟਾਈਮ ਜੋ ਪ੍ਰਚਾਰ ਹੈ ਉਸ ਤੇ ਵੀ ਰੋਕ ਲੱਗ ਜਾਏਗੀ, ਜਿਸ ਦੇ ਚੱਲਦੇ ਹੋਏ Rose Rosy te Gulab ਨੂੰ ਸੈਂਸਰ ਵੱਲੋਂ ਕਲੀਅਰੈਂਸ ਨਹੀਂ ਮਿਲਿਆ ਹੈ ਤੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਉਹਨਾਂ ਨੂੰ ਕਲੀਅਰੈਂਸ ਨਹੀਂ ਮਿਲ ਪਾਇਆ ਹੈ ਇਸ ਫਿਲਮ ਦੇ ਲਈ, ਕਿਉਂਕਿ ਹੁਣ ਜਿਸ ਤਰ੍ਹਾਂ ਦੇ ਨਾਲ ਉਹ ਪ੍ਰਚਾਰ ਚੱਲ ਰਿਹਾ ਕਰਮਜੀਤ ਅਨਮੋਲ ਜੀ ਦਾ ਆਲਰੇਡੀ ਫਰੀਦਕੋਟ ਦੇ ਵਿੱਚ, ਉਹੀ ਪ੍ਰਚਾਰ ਜੋ ਹੈ ਉਹ ਫਿਲਮ ਦੇ ਰਾਹੀਂ ਵੀ ਹੁੰਦਾ ਉਹਨਾਂ ਨੂੰ ਦਿਖਦਾ ਹੈ, ਜਿਸ ਦੇ ਚੱਲਦੇ ਹੋਏ ਫਿਲਹਾਲ ਫਿਲਮ ਨੂੰ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਕੀਤਾ ਜਾਏਗਾ। ਪੰਜਾਬ ਦੇ ਵਿੱਚ ਚੋਣਾਂ ਹੁਣ ਦਰ ਤੇ ਖੜੀਆਂ ਨੇ, ਜਿਸ ਦੇ ਚੱਲਦੇ ਹੋਏ ਹਰ ਪਾਰਟੀ ਆਪਣੀ ਪ੍ਰਮੋਸ਼ਨ ਕਰ ਰਹੀ ਹੈ, ਜਿਸ ਦੇ ਵਿੱਚ ਕਰਮਜੀਤ ਅਨਮੋਲ ਜੀ ਵੀ ਆਪ ਦੇ ਵੱਲੋਂ ਫਰੀਦਕੋਟ ਦੀ ਸੀਟ ਤੋਂ ਚੋਣਾਂ ਲੜ ਰਹੇ ਨੇ ਤੇ ਉਸ ਦਾ ਪ੍ਰਚਾਰ ਦੇ ਵਿੱਚ ਜ਼ੋਰਾਂ ਸ਼ੋਰਾਂ ਦੇ ਵਿੱਚ ਲੱਗੇ ਹੋਏ ਨੇ। ਤੇ ਨਾਲ ਦੀ ਨਾਲ Gurnam Bhullar ਨੇ ਵੀ ਇੱਕ ਵੀਡੀਓ ਜਾਰੀ ਕਰ ਇਸ ਪੂਰੀ ਸਿਚੁਏਸ਼ਨ ਨੂੰ ਬਿਆਨ ਕੀਤਾ ਹੈ।
ਪੰਜਾਬੀ ਸਿਨੇਮਾ ਨੂੰ ਪਿਆਰ ਕਰਨ ਵਾਲੇ ਸਾਰੇ ਪੰਜਾਬੀਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ। ਮੇਰੀ ਗੁਜ਼ਾਰਿਸ਼ ਹੈ ਕਿ ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਇਹਨੂੰ ਐਂਡ ਤੱਕ ਦੇਖਿਓ ਤਾਂ ਕਿ ਤੁਹਾਨੂੰ ਪੂਰੀ ਇਨਫੋਰਮੇਸ਼ਨ ਮਿਲ ਸਕੇ, ਤੇ ਮੀਡੀਆ ਹਾਊਸਿਸ ਨੂੰ ਵੀ ਮੇਰੀ ਬੇਨਤੀ ਹੈ ਕਿ ਵੀਡੀਓ ਪੂਰੀ ਪੋਸਟ ਕਰਿਓ ਤਾਂ ਕਿ ਸਾਰੀ ਗੱਲ ਸਾਹਮਣੇ ਆ ਜਾਏ। 24 ਮਈ ਨੂੰ ਫਿਲਮ Rose Rosy te Gulab ਰਿਲੀਜ਼ ਹੋ ਰਹੀ ਸੀ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਾਰੇ ਬਹੁਤ ਐਕਸਾਈਟਿਡ ਵੀ ਹੋ। ਇੰਡੀਆ ਦੇ ਵਿੱਚ ਹੁਣ ਇਹ ਫਿਲਮ ਰਿਲੀਜ਼ ਨਹੀਂ ਹੋ ਰਹੀ, ਪਰ ਇਹ ਫਿਲਮ ਬਾਕੀ ਕੰਟਰੀਆਂ ਜਿਵੇਂ ਕਿ ਕੈਨੇਡਾ, USA, UK, Australia, ਹਰ ਜਗ੍ਹਾ ਤੇ ਫਿਲਮ ਲੱਗ ਰਹੀ ਹੈ। ਇੰਡੀਆ ਦੇ ਵਿੱਚ ਰਿਸਪੈਕਟਡ ਸੈਂਸਰ ਬੋਰਡ ਨੇ ਤੇ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਫੋਲੋ ਕਰਨ ਲਈ ਉਹਨਾਂ ਦੇ ਕਰਕੇ, ਕਿਉਂਕਿ ਕਰਮਜੀਤ ਭਾਜੀ MP election contest ਕਰ ਰਹੇ ਨੇ ਫਰੀਦਕੋਟ ਕਨਸਟੀਚੁਐਂਸੀ ਤੋਂ, ਤੋਂ ਇਸ ਕਰਕੇ ਅਸੀਂ ਉਹਨਾਂ ਦੀਆਂ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ, ਸੈਂਸਰ ਬੋਰਡ ਦੀ ਰਿਸਪੈਕਟ ਕਰਦੇ ਹੋਏ, ਅਸੀਂ ਇਹ ਫਿਲਮ ਇਲੈਕਸ਼ਨ ਕੰਪਲੀਟ ਹੋਣ ਤੋਂ ਬਾਅਦ ਜਿਹੜੀ ਵੀ ਡੇਟ ਤੇ ਲਾਵਾਂਗੇ ਤੁਹਾਨੂੰ ਇਨਫੋਰਮੇਸ਼ਨ ਦੇ ਦਿਆਂਗੇ। ਪਰ ਫਿਲਹਾਲ ਇਹ ਫਿਲਮ ਇੰਡੀਆ 'ਚ ਰਿਲੀਜ਼ ਨਹੀਂ ਹੋ ਰਹੀ। ਪਰ ਖੁਸ਼ਖਬਰੀ ਇਹ ਹੈ ਕਿ ਕੈਨੇਡਾ 'ਚ ਔਰ ਬਾਕੀ ਸਾਰੀਆਂ ਜਗ੍ਹਾ ਤੇ ਇਹ ਫਿਲਮ ਲੱਗ ਰਹੀ ਹੈ। ਅਸੀਂ ਇਹ ਵੀਡੀਓ ਨਾਲ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਜਾਂ ਪੋਲੀਟੀਕਲ ਕੈਂਡੀਡੇਟ ਨੂੰ ਹੈਲਪ ਨਹੀਂ ਕਰ ਰਹੇ ਜਾਂ ਸਪੋਰਟ ਨਹੀਂ ਕਰ ਰਹੇ। ਇਹ ਵੀਡੀਓ ਸਿਰਫ ਇੱਕ ਇਨਫੋਰਮੇਸ਼ਨ ਦੇਣ ਲਈ ਹੈ ਤੇ ਇਹ ਸਾਡੀ ਵੀਡੀਓ ਦਾ ਕੋਈ ਵੀ ਪੋਲੀਟੀਕਲ ਇਸਤੇਮਾਲ ਨਾ ਹੋਵੇ। ਮੇਰੀ